ਟਾਈਮ ਇੱਥੇ ਆਰਾਮ ਕਰ ਲੈਂਦੇ ਨੇ ਜੀ। ਜਿਹੜੇ ਦਿਨ ਚ ਦਿੰਦੇ ਨੇ, ਉਹ ਵੀ ਥੋੜ੍ਹੇ ਬਹੁਤ ਇੱਧਰ ਉੱਧਰ ਕੰਮ ਕੁਮ ਕਰਾ ਕੇ ਜਿਹੜਾ ਆਰਾਮ ਕਰ ਲੈਂਦੇ ਨੇ ਟਰੈਲੀ 'ਤੇ ਜੀ।
ਅੱਛਾ, ਜਿਹੜੇ ਮਤਲਬ ਕਿ ਇੰਸਟਾਗ੍ਰਾਮ ਵਗੈਰਾ ਸਭ ਛੱਡੇ ਹੋਏ ਨੇ ਤੁਹਾਡੇ?
ਹੁਣ ਪਤਾ ਹੀ ਨਹੀਂ ਲੱਗਦਾ, ਇੰਸਟਾਗ੍ਰਾਮ ਦੇਖਿਆ ਨਹੀਂ ਜੀ, ਖਾਸੇ ਦਿਨ ਹੋ ਗਏ ਜੀ।
ਚਲੋ ਕੋਈ ਗੱਲ ਨਹੀਂ, ਉਹ ਬਾਅਦ ਚ ਦੇਖ ਲਿਓ, ਆਹ ਕੰਮ ਵੱਡਾ ਹੈ।
ਹਾਂਜੀ, ਫਿਰ ਤੋਂ ਬਾਅਦ ਮੈਂ ਦੇਖਣ ਪਏ ਆ ਜੀ।
ਬਹੁਤ ਵਧੀਆ ਜਿਹੜੀ ਗੱਲ ਕਹੀ ਹੈ ਐਲਬੀਐਸ ਨਿਊਜ਼ ਨੂੰ ਨੌਜਵਾਨਾਂ ਨੇ, ਇੱਕ ਪੂਰਾ ਸੰਦੇਸ਼ ਜਾਣਾ ਉਸ ਨੌਜਵਾਨਾਂ ਦੇ ਵਿੱਚ ਜੋ ਇੰਸਟਾਗ੍ਰਾਮ ਤੇ ਬਿਜੀ ਰਹਿੰਦੇ ਨੇ।
ਪਰ ਲੰਗਰ ਦੀ ਜਾਨ ਮੁੱਠੀ ਜਾਈ ਹੋਈ ਹੈ ਜੀ ਇਸ ਟਾਈਮ। ਪੂਰੀ ਕੋਸ਼ਿਸ਼ ਕਰ ਰਹੇ ਨੇ ਜੀ। ਹਾਂ, ਪੂਰੀ ਤਨਦੇਹੀ ਨਾਲ।
ਬਾਪੂ ਜੀ, ਕੀ ਸਥਿਤੀ ਹੈ ਪਾਣੀ ਦੀ? ਬਾਪੂ ਜੀ, ਪਾਣੀ ਦੀ ਕੀ ਸਥਿਤੀ ਹੈ ਜੀ?
ਇਹਨਾਂ ਨੂੰ ਪਤਾ ਪਤਾ ਹੋਈ
ਸਤੀ ਦੀ ਸਾਹਮਣੇ ਆ ਬਾਈ, ਘੱਗਰ ਆ ਦੇਖ ਲਾ।
ਖੜੇ ਹੁਣ?
ਹਾਂ, ਖੜ ਚੁੱਕਿਆ ਜੀ ਸਵੇਰ ਦਾ।
ਮੈਂ ਰਾਤ ਚੜ੍ਹਿਆ ਸੀ,
ਰਾਤ ਚੜਿਆ ਦੋ ਇੰਚ ਚੜਿਆ ਰਾਤ।
ਹੁਣ ਖੜਿਆ ਬਿਲਕੁਲ।
ਹਾਂ, ਹੁਣ ਸਵੇਰ ਤੋਂ ਲਾ ਲਓ ਕੁਛ ਚੜਿਆ ਨਹੀਂ ਹੈਗਾ ਇੰਨਾ, ਥੋੜਾ ਇੱਕ ਦੋ ਸੂਤ ਚੜਿਆ, ਬਸ ਖੜੇ ਮਨ ਗੋਵੇ ਸਮਝੋ ਹੁਣ ਟਾਈਮ।
ਅੱਛਾ, ਸਰਕਾਰ ਵੱਲੋਂ ਮਦਦ ਮਿਲ ਰਹੀ ਹੈ?
ਹਾਂ, ਹੁਣ ਤਾਂ ਮਦਦ ਪੂਰੀ ਮਿਲ ਰਹੀ ਹੈ ਜੀ, ਚਲੋ ਕੋਈ ਦਿੱਕਤ ਨਹੀਂ ਹੁਣ ਤਾਂ ਜੀ, ਠੀਕ ਹੈ ਜੀ। ਹਾਂ, ਸਹੀ ਹੈ।
ਪਿੱਛੇ ਕਿਵੇਂ ਹੈ ਘੱਗਰ ਦਾ ਜਿਹੜਾ ਬੰਨ ਦੀ ਸਥਿਤੀ ਕੀ ਹੈ?
ਮੰਨ ਲਓ ਕਈ ਥਾਂ ਤੋਂ ਕਮਜ਼ੋਰ ਸੀ, ਚਲੋ ਲੇਬਰ ਵਗੈਰਾ ਲਾ ਕੇ ਸਾਡੇ ਕਈ ਪਿੰਡਾਂ ਦੇ ਬੰਦੇ ਬੈਠੇ ਨੇ, ਬੰਨ ਦੁਬਾਰਾ ਗੱਟੇ ਗੁੱਟੇ ਲਾ ਕੇ ਮਜ਼ਬੂਤ ਕਰਿਆ ਜੀ, ਠੀਕ ਹੈ ਹੁਣ।
ਰਾਤ ਨੂੰ ਵੀ ਇੱਥੇ ਰਹਿੰਦੇ ਹੋ?
ਹਾਂ, ਰਾਤ ਨੂੰ ਵੀ ਇੱਥੇ ਹੀ ਰਹਿੰਦੇ ਆ।
ਜੇਕਰ ਬਾਰਿਸ਼ ਆ ਜਾਏ ਫੇਰ ਕਿੱਥੇ ਜਾਂਦੇ ਹੋ?
ਖੜਿਆ ਬਾਹਰ ਬਾਹਰ ਹੀ
ਜਿਸ ਤਰ੍ਹਾਂ ਖੜਿਆ ਖੜੀ ਆ ਬਸ ਡੰਡਿਆਂ 'ਚ।
ਕੋਈ ਟੈਂਟ ਵਗੈਰਾ ਨਹੀਂ ਲਾਇਆ?
ਬੱਲਾ ਹੋਏ ਨੇ ਥੋੜ੍ਹੇ ਥੋੜ੍ਹੇ ਤੰਬੂ ਜਿਹੇ ਪੰਜ ਸੱਤ ਬੰਦਿਆਂ ਵਾਸਤੇ।
ਜਿਵੇਂ ਆਹ ਲੰਗਰ ਵਾਲਿਆਂ ਨੇ ਲਾ ਰੱਖੇ ਨੇ।
ਹਾਂ ਹਾਂ, ਇਹ ਇਹ ਇੱਥੇ ਹੈ, ਜਿਵੇਂ ਸਾਡਾ ਅੱਡਾ ਇੱਥੇ ਹੈ ਲੰਗਰ ਖਾਣ ਦਾ, ਇੱਥੇ ਹੈ ਜੀ। ਬਾਕੀ ਹੋਰ ਜਿੱਥੇ ਸਾਡੇ ਬੰਦੇ ਬੈਠੇ ਨੇ, ਦਸ ਦਸ ਬੰਦੇ ਬੈਠੇ ਨੇ, ਉੱਥੇ ਲਾਏ ਹੋਏ ਨੇ ਛੋਟੇ ਛੋਟੇ ਤੰਬੂ ਜਿਹੇ ਬਣਾ ਕੇ।
ਤਰਪਾਲਾਂ ਹੀ ਪਈਆਂ ਹੋਈਆਂ।
ਬਹੁਤ ਬਹੁਤ ਧੰਨਵਾਦ ਵਿਸਤਾਰਪੂਰਵਕ ਜਾਣਕਾਰੀ ਦੇਣ ਦਾ। ਬੋਲ ਬੋਲ ਕੇ ਥੱਕ ਗਏ ਗੱਲ ਭੈਣ ਚੋ ਸਾਰਾ। ਤੁਸੀਂ ਦੇਖ ਰਹੇ ਹੋ ਐਲਬੀਐਸ ਨਿਊਜ਼, ਜੋ ਕਿ ਸਮੂਹ ਸੰਗਤ ਪਿੰਡ ਕੁੰਦਨੀ ਵੱਲੋਂ ਜਿਹੜਾ ਲੰਗਰ ਹੈ ਉਹ ਲਾਇਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਸ ਦੇ ਵਿੱਚ ਪੂਰੇ ਪਿੰਡ ਦਾ ਸਹਿਯੋਗ ਹੈ ਤੇ ਨੱਕਾ ਸਾਹਿਬ ਗੁਰੂ ਘਰ ਬਾਬਾ ਰਛਪਾਲ ਸਿੰਘ ਜੀ, ਉਹਨਾਂ ਦਾ ਵੀ ਇਹਦੇ ਵਿੱਚ ਵੱਡਾ ਸਹਿਯੋਗ ਹੈ। ਬਹੁਤ ਵਧੀਆ ਉਪਰਾਲਾ ਆਪਾਂ ਇਹਨੂੰ ਕਹਿ ਸਕਦੇ ਹਾਂ। ਮੈਂ ਬੇਨਤੀ ਕਰੂੰਗਾ ਵਾਹਿਗੁਰੂ ਦੇ ਚਰਨਾਂ 'ਚ ਕਿ ਪ੍ਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਕਿਉਂਕਿ ਭੁੱਖਿਆਂ ਨੂੰ ਜੋ ਲੰਗਰ ਛਕਾਉਂਦੇ ਨੇ ਚੌਵੀ ਘੰਟੇ, ਤਾਂ ਹਸਪਤਾਲ ਵਾਲੇ ਵੀ ਵਗ ਜਾਂਦੇ ਨੇ, ਡਾਕਟਰ ਘਰੇ ਜਾ ਕੇ ਸੌਂ ਜਾਂਦੇ ਨੇ। ਲਿਖਿਆ ਹੁੰਦਾ ਚੌਵੀ ਘੰਟੇ ਇੱਥੇ ਹੀ ਹਾਂ ਅਸੀਂ, ਪਰ ਰਹਿੰਦੇ ਨਹੀਂ।
ਪਰ ਅਸੀਂ ਰਾਤਾਂ ਨੂੰ ਵੀ ਆ ਕੇ ਦੇਖਿਆ, ਇਹ ਚੌਵੀ ਘੰਟੇ ਮੌਜੂਦਾ ਇੱਥੇ ਰਹਿੰਦੇ ਨੇ। ਸ਼ਿਫਟਾਂ ਬਣਾਈਆਂ ਹੋਈਆਂ ਨੇ ਇਹਨਾਂ ਦੇ ਆਪਦੇ ਸਮੇਂ। ਬਾਕੀ ਗੱਲ ਹੈ ਜਿਹੜੀ ਉਹ ਆਪਾਂ ਪੁੱਛ ਲੈਂਦੇ ਹਾਂ। ਕਿਉਂ ਬਾਪੂ ਜੀ, ਗੱਲ ਇਦਾਂ ਹੀ ਹੈ?
ਬਿਲਕੁਲ ਜੀ, ਪਹਿਲਾਂ ਵੀ ਤੁਹਾਨੂੰ ਦੱਸਿਆ, ਚੌਵੀ ਘੰਟੇ ਦਸ ਦਿਨ ਹੋ ਗਏ ਜੀ ਲਗਾਤਾਰ, ਵਾਹਿਗੁਰੂ ਦੀ ਕਿਰਪਾ। ਬਾਕੀ ਸਾਡੇ ਹਰਵੰਸ ਸਿੰਘ ਦੱਸਣਗੇ ਜੀ, ਉਧਰ ਕਰੋ।
ਹਾਂ, ਸਾਡੇ ਨਾਲ ਸਾਡੇ ਸਤਿਕਾਰਯੋਗ ਬਾਈ ਹਰਵੰਸ ਸਿੰਘ ਜੀ ਪਿੰਡ ਕੁਦਨੀ, ਜੋ ਕਿ ਹੁਣੇ ਹੁਣੇ ਡੀਐਸਪੀ ਰਿਟਾਇਰ ਹੋ ਕੇ ਆਏ ਨੇ। ਤੁਹਾਡਾ ਸਵਾਗਤ ਹੈ ਜੀ ਐਲਬੀਐਸ ਨਿਊਜ਼ ਦੇ ਵਿੱਚ। ਪੂਰਨ ਤੌਰ ਤੇ ਜਾਣਕਾਰੀ ਲੰਗਰ ਬਾਰੇ ਤੇ ਘੱਗਰ ਬਾਰੇ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਪਿੰਡ ਕੁਦਨੀ ਵੱਲੋਂ ਲੰਗਰ ਦੀ ਸੇਵਾ, ਚਾਹ ਦੀ ਸੇਵਾ, ਹੋਰ ਵੀ ਹਰ ਇੱਕ ਲਈ, ਭਾਵੇਂ ਲੇਬਰ ਦੂਜੇ ਪਾਸੇ ਲੱਗੀ ਹੈ ਮੂਣਕ ਸਾਈਡ, ਭਾਵੇਂ ਇੱਧਰ ਲੱਗੀ ਹੈ, ਹਰ ਇੱਕ ਲਈ ਲੰਗਰ ਦੀ ਸੇਵਾ ਹੈ। ਤੇ ਬਾਕੀ ਜੋ ਬੰਦਾਂ ਤੇ ਰਸਤੇ ਦੇ ਵਿੱਚ ਨੱਕਿਆਂ ਤੇ ਲੋਕ ਬੈਠੇ ਹੈ, ਉਹਨਾਂ ਲਈ ਵੀ ਚਾਹ ਪਾਣੀ ਦੀ ਸੇਵਾ ਦਾ ਪ੍ਰਬੰਧ ਜਿਹੜਾ ਸਾਰਾ ਕੀਤਾ ਗਿਆ ਹੈ। ਰੋਟੀ ਪਾਣੀ ਸਭ ਉਹਨਾਂ ਨੂੰ ਇੱਥੋਂ ਸਪਲਾਈ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਦਾ।
ਲੈ ਹੁਣ ਚਾਹ ਪੀ ਲਓ ਤੁਸੀਂ, ਸਵੇਰ ਦੇ ਲੱਗੇ ਹੋਏ।
ਇੱਕ ਮਿੰਟ।